ਬਈ ਇਹ ਤੇ 3:30 ਵਜੇ ਦੀ ਆਈ ਹੋਈ ਸੀ ਆਰੀ ਵਗੈਰਾ ਕੱਟਣ ਦੀ ਬਾਅਦ ਬੈਕਸਾਈਡ ਤੇ ਆ ਰਹੀ ਸੀ ਜੀ ਤੇ ਇਸ ਤੋਂ ਬਾਅਦ 4:30 ਵਜੇ ਕੋਈ ਬੰਦਾ ਆਇਆ ਤੇ ਲੜਕਾ ਆਇਆ ਉਹਨੇ ਦੋਨੋਂ ਗੇਟ ਕ੍ਰੋਸ ਕੀਤੇ ਹੈ ਅੱਛਾ ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ ਲੇਕਿਨ ਉਹ ਉਹਨਾਂ ਨੇ ਆਪਸ ਵਿੱਚ ਕੁਝ ਕਾਂਸਪੀਰੇਸੀ ਕੀਤੀ ਹੈ ਹਾਰਡਲੀ ਜਿਹੜਾ ਕ੍ਰੋਸ ਕਰਕੇ ਆਇਆ ਹੈ ਨਾ ਉਹ 10 ਮਿੰਟ ਵੀ ਨਹੀਂ ਰੁਕਿਆ ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ ਅੱਛਾ ਦੋ ਜਣੇ ਸੀ ਟੋਟ ਹਾਂ ਬੰਦੇ ਦੋ ਸੀ ਲੇਕਿਨ ਇੱਕ ਬੰਦਾ ਇਧਰੋਂ ਭਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇਧਰੋਂ ਨਹੀਂ ਭਜਿਆ ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਆ ਅਸੀਂ 1.5-2 ਘੰਟੇ ਗੇਟ ਖੜਕਾਉਂਦੇ ਰਹੇ ਆ 2 ਘੰਟੇ ਬੈਲਸ ਕੀਤੀਆਂ ਫੋਨ ਬੰਦ ਹੋ ਗਏ ਨਾ ਨਾ ਜਾਲੀ ਇਧਰੋਂ ਵੀ ਪਾਰਟੀ ਪਈ ਐ ਜਾਲੀ ਉਧਰੋਂ ਵੀ ਪਾਰਟੀ ਪਈ ਕੀ ਲੱਗਦਾ ਇੱਕ ਜਾਲੀ ਉੱਪਰੀ ਸਾਈਡ ਤੋਂ ਮੋਗੜਾ ਉਹਨਾਂ ਨੇ ਕਰ ਲਿਆ ਜੀ ਜੀ ਤੁਹਾਨੂੰ ਵੀ ਲੱਗਦਾ ਕਿੱਧਰੋਂ ਐਂਟਰ ਹੋਇਆ ਉਹ ਇਹ ਨਾ ਪਤਾ ਜੀ ਕੋਈ ਸਵੇਰੇ ਆਏ ਆ ਬਸ ਸਵੇਰੇ ਬੜਾ ਲੱਗਾ ਤੁਹਾਨੂੰ ਸਾਢੇ 4:00 ਵਜੇ ਪਤਾ ਲੱਗਾ ਕਿ ਤੇ ਫਿਰ ਉਹ ਹੀ ਬੁਆ ਬੁਆ ਕਰਕੇ ਗਾਇਆ ਕਿ ਇਹਨੇ ਕੋਲੀਆ ਨਹੀਂ ਦਰਵਾਜਾ ਖੜੀ ਜਗ੍ਹਾ ਹੈ ਗੈਸ ਨੀਠਾ ਰੋਡ ਕੋਪਾਲਨਗਰ 3 ਨੰਬਰ ਗਲੀ ਹਾਂਜੀ ਤੁਸੀਂ ਇੱਥੇ ਰਹਿੰਦੇ ਜੀ ਆਹ ਤਿੰਨ ਕਾਲ ਛੜ ਗਿਆ ਦਿੰਦੇ ਅੱਛਾ ਤੇ ਕੀ ਗੱਲ ਫਰਕ ਕੋਈ ਨਹੀਂ ਸਿੱਕਲਾ ਰਹਿੰਦੇ ਕੀ ਗੱਲ ਬਾਤ ਇਹ ਇੱਥੇ ਨਾਲ ਦੇ ਘਰੋਂ ਵੀ ਕੋਈ ਆਵਾਜ਼ ਆਈ ਸੀਗੇ ਸਾਨੂੰ ਸਾਢੇ 4 ਵਜੇ ਦੇ ਕੋਲ ਆਰੀ ਆਰੀ ਮਾਰਦਾ ਬੈਗ ਇਸ ਜਗ੍ਹਾ ਤੇ ਤੇ ਫਿਰ ਉਹ ਆਵਾਜ਼ ਬੂਜ਼ ਲਗਾਈ ਕਿ ਇਹਨੇ ਪਰ ਕੋਈ ਆਇਆ ਨਹੀਂ ਬਾਹਰ ਤੇ ਫਿਰ ਥੋੜੀ ਦੇਰ ਬਾਅਦ ਉਹਨਾਂ ਨੇ ਜਦੋਂ ਦੇਖਿਆ ਕੈਮਰਾ ਤੇ ਕੈਮਰੇ ਤੋਂ ਬਾਹਰ ਨਿਕਲਦੇ ਵੇਖੇ ਤਾ 10 ਮਿੰਟ ਬਾਅਦ ਇੱਕ ਲੜਕਾ ਪਹਿਲਾਂ ਅੰਦਰ ਆਇਆ ਸੀ ਤੇ 10 ਮਿੰਟ ਬਾਅਦ ਹੀ ਬਾਹਰ ਨਿਕਲ ਗਿਆ। ਸੈਕਿੰਡ ਇੱਕ ਹੋਰ ਲੜਕਾ ਆਗਾ ਸੀ ਉਹ ਅਦਰੋਂ ਦੀ ਸ਼ਾਇਦ ਬਾਹਰ ਨਿਕਲ ਕੇ ਅਦਰ ਇਧਰ ਐਂਟਰ ਨਿਕਲ ਗਿਆ ਐਸ ਰਸਤੇ ਉਹ ਇਹ ਅੰਦਰ ਕੋਣ ਰੰਦਰ ਸੀ ਅੰਦਰ ਅੰਕਾ ਇੱਕ ਇਹ ਹੀ ਵਿਜਖਣਾ ਕਿੰਨੀ ਕੁ ਉਮਰ ਚੁਣਦੀ 70 ਸਾਲ 70 ਇਅਰ ਬਾਕੀ ਪਰਿਵਾਰ ਉਹਨਾਂ ਦੇ ਬਾਹਰ ਹੁੰਦੇ ਆ ਬੇਟੇ ਦੋ ਇਹਨਾਂ ਦੇ ਸੀਸੀਟੀਵੀ ਲੱਗੇ ਇਹਨਾਂ ਦੇ ਸੀਸੀਟੀਵੀ ਬਾਹਰ ਗਲੀ ਦੇ ਗਾਇ ਕੋ ਵੀ ਖਰਾਬ ਹੋ ਗਿਆ ਤੇ ਲੜਕੇ ਆ ਦੋ ਹੋ ਗਏ ਉਹਨਾਂ ਦੇ ਬਾਹਰ ਹੁੰਦੇ ਲੜਕੀਆਂ ਵੀ ਦੋ ਕੋਈ ਬਾਹਰ ਮੈਨ ਰਹੇ ਗਏ ਬਸ ਉਹ ਬਾਕੀ ਹੁਣ ਪੁਲਿਸ ਸਾਈ ਹਰਬਾਦ ਚੋਂ 8:00 8:30 ਜਦੋਂ ਇਹ ਤਾਲਾ ਤੁਲਾ ਹੋਵੇ ਖੇਹ ਅੰਦਰ ਕੇ ਖੋਲਣ ਕੋਸ਼ਿਸ਼ ਕੀਤੀ ਤੇ ਫਿਰ ਟੱਪ ਕੇ ਗਏ ਤੇ ਵੇਖਿਆ ਅੰਦਰ ਪਈ ਹੋਈ ਡੈਥ ਹੋਈ ਸੀ ਇਹਨਾਂ ਦੀ ਪਈ ਬੈਡ ਦੇ ਨਾਲ ਹੀ ਮਤਲਬ ਮੂੰਹ ਵਗੈਰਾ ਬੰਨਿਆ ਸੀ ਇਹਨਾਂ ਦਾ ਲੁੱਟ ਕੇ ਨਹੀਂ ਦਨਾ ਕੀਤਾ ਗਿਆ ਲੁੱਟ ਹੋ ਸਦੀ ਰੰਜਿਸ਼ ਹੋ ਸਦੀ ਆਪਣੀ ਪਤਾ ਨਹੀਂ ਹੈ ਇਹ ਦੇਖੋ ਫ੍ਰੀ ਕਰ ਕਰਦੇ ਸੀ ਨਹੀਂ ਨਹੀਂ ਇਹ ਫ੍ਰੀ ਸੀ ਮਤਲਬ ਘਰੀ ਹੀ ਇਥੇ ਇੱਕ ਸੀਨੀਅਰ ਸਿਟੀਜ਼ਨ ਨੇ ਬਾਈ ਦਾ ਨੇਮ ਆਫ ਵਿਜੇ ਖੰਨਾ ਉਹਨਾਂ ਦੀ ਜਿਹੜੀ ਹੈਗੀ ਉਥੇ ਕਰੇ ਦਰਵਾਜ਼ਾ ਨਹੀਂ ਖੁੱਲਦੇ ਪਏ ਐਂਡ THEN द ਇਮੀਡੀਏਟਲੀ ਦ ਪੁਲਿਸ ਪਾਰਟੀ ਰੀਚ ਦ ਸਪੌਟ ਤੇ ਉਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ ਪ੍ਰਾਇਮਰ ਫੇਸਿੰਗ ਉਹ ਮਰਡਰ ਹੋ ਗਿਆ ਸੋ ਵੀ ਆਰ ਵਰਕਿੰਗ ਔਨ ਆਲ ਦ ਲੀਡਸ ਦੇ ਦੇਖ ਰਹੇ ਆ ਕਿ ਪਹੁੰਚੀ ਤੇ ਕਰ ਲਾ ਲਓ ਲੋਟ ਲੋਟ ਵੀ ਕੀਤੀ ਗਈ ਹੈ ਦੇਖੋ ਜੀ ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ ਐਂਡ ਵੀ ਹੈਵ ਆਲਸੋ ਜਸਟ ਅਰਾਈਵਡ ਸੋ ਜੋ ਵੀ ਲੀਡਸ ਆਉਗੀਆਂ ਵੀ ਆਰ ਵਰਕਿੰਗ ਔਨ ਆਲ ਦ ਐਂਗਲਸ ਸਰ ਮੂੰਹ ਮਾ ਬੰਨਿਆ ਗਿਆ ਕਿੰਦਾ ਦੱਸਿਆ ਜਾਵੇ ਵੀ ਆਰ ਵਰਕਿੰਗ ਔਨ ਆਲ ਦਾ ਐਂਗਲਸ ਜੀ ਔਰ ਜੋ ਵੀ ਹੋਗਾ ਜੋ ਵੀ ਬੰਦਾ ਹੋਗਾ ਪਫੜਾ ਉਸ ਪਾਸੋਂ ਜੋ ਐਕਟਰ ਮੋਂ ਦੀ ਕੋਸ਼ਿਸ਼ ਕੀਤੀ ਗਈ ਇਧਰੋਂ ਵੀ ਬਾਰੀ ਪੁੱਤੀ ਹੈ ਦੂਸਰੇ ਪਾਸੋਂ ਵੀ ਕਿਤੇ ਵੀ ਦੋ ਜਣੇ ਆਏ ਸੀ ਜਿਹੜੇ ਇਲਾਕਾ ਰਮਾ ਸੀ ਕਹਿ ਰਹੇ ਨੇ ਕੀ ਦੋ ਦੇਖੋ ਪ੍ਰਾਈਮਰ ਫੇਸ ਹੀ ਫੋਰਸਡ ਐਂਟਰੀ ਲੱਗਦੀ ਪਈ ਹੈ ਬਟ ਬਾਕੀ ਤਾਂ ਸਾਰਾ ਕੁਝ ਡੀਟੇਲਸ ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਈ ਜੋ ਵੀ ਹੁੰਦਾ ਹੈ ਆਪਾਂ ਸ਼ੇਅਰ ਕਰਾਂਗੇ ਉਹਨਾਂ ਦੇ ਬੱਚੇ 78 ਇਅਰਸ ਇਹਨਾਂ ਦੀ ਉਮਰ ਹੈਗੀ ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ ਇੱਥੇ ਕੱਲੇ ਰਹਿੰਦੇ ਸੀ ਮੈਨੂੰ ਪੂਰਾ ਪੂਰਾ ਕੀ ਕਰਦੇ ਕਿਤੇ ਪੁਲਿਸ ਵੱਲੋਂ ਜੀ ਇਹ ਹੀ ਹੈ ਕਿ ਆਪਾਂ ਕੇਸ ਟ੍ਰੇਸ ਕਰਾਂਗੇ ਜਿਹੜੇ ਬੰਦਾ ਹੈ ਇਹਦੇ ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ ਪਤਾ ਲੱਗਦਾ ਕਿ ਕਿੰਨੇ ਨੌਜਵਾਨ ਜਿਹੜੇ ਅੰਦਰ ਹੋਏ ਐਜ਼ ਆਈ ਸੈਡ ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ ابھی ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਆਪਾਂ ਕਰਦੇ ਰਹੇ ਹਾਂ ਥੋੜਾ ਇਹਨਾਂ ਕੀ ਸਾਹਮਣੇ ਆ ਕਿ ਰੰਜਿਸ਼ ਹੈ ਜਾਂ ਫਿਰ ਲੁੱਟਦਾ ਰਹਾ ਤਾਂ ਥੋੜਾ ਪ੍ਰਾਇਮਰੀਲੀ ਇਹ ਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਣੀ ਆਪਾਂ ਦੱਸਾਂਗੇ